ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਪੁੱਤਰ ਵਾਰ ਕੇ ਜਿਹੜੀ ਪ੍ਰਥਾ ਬਣਾਈ ਸੀ, ਅੱਜ ਪੁੱਤ ਪਾਲਣ ਵਾਲਿਆਂ ਨੇ ਉਹਨਾਂ ਨੂੰ ਨੌਕਰ ਬਣਾ ਲਿਆ। ਦਸਮ ਪਾਤਸ਼ਾਹ ਨੇ ਪੰਜਾਂ ਨੂੰ ਜਦੋਂ ਸਾਜਿਆ ਤੇ ਸਮਕਾਲੀ ਕਵੀ ਲਿਖਦਾ ਹੈ ਕਿ ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ। ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਗੁਰੂ ਖਾਲਸਾ ਕਹਿ ਕੇ ਪੰਜਾਂ ਨੂੰ ਬੁਲਾਇਆ। ਉਸ ਸਮੇਂ ਤੋਂ ਪੰਜਾਂ ਨੂੰ ਗੁਰੂ ਸਾਹਿਬ ਨੇ ਜਿਹੜਾ ਗੁਰੂ ਖਾਲਸਾ ਕਹਿ ਕੇ ਬੁਲਾਇਆ, ਗੁਰੂ ਖਾਲਸਾ ਇਸ ਕਰਕੇ ਕਿਹਾ ਜਾਂਦਾ। ਪੰਜਾਂ ਨੂੰ ਗੁਰੂ ਖਾਲਸਾ ਕਹਿ ਕੇ ਬੁਲਾਇਆ, ਵਾਹਿਗੁਰੂ ਇੱਕ ਸੁਖਨ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਨਾਲ ਇਹ ਕਿਹਾ ਕਿ ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਨਾ ਤੁਹਾਡਾ ਮੇਰੇ ਤੋਂ ਬਿਨਾਂ ਕੋਈ ਗੁਰੂ ਹੋ ਸਕਦਾ, ਨਾ ਮੇਰਾ ਤੁਹਾਡੇ ਤੋਂ ਬਿਨਾਂ ਹੋ ਸਕਦਾ। ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਇਸੇ ਕਰਕੇ ਸਮਕਾਲੀ ਕਵੀ ਬਾਬਾ ਹਰਦਾਸ ਸਿੰਘ ਜੀ ਨੇ ਕਿਹਾ ਕਿ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਚੇਲਾ ਆਪੇ ਇਸ ਕਰਕੇ ਬਣੇ, ਜਿਹ ਬਿਧ ਪੌਲ ਗੁਰ ਦਈ ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ ਇਉ ਸਤਿਗੁਰੂ ਕੀਨ। ਜਿਸ ਵਿਧੀ ਨਾਲ ਪੰਜਾਂ ਸਿੱਖਾਂ ਨੂੰ ਪੌਲ ਦਿੱਤੀ ਖੰਡੇ ਦੀ, ਉਸੇ ਵਿਧੀ ਨਾਲ ਆਪ ਲਈ। ਇਸ ਕਰਕੇ ਆਪੇ ਚੇਲਾ ਬਣੇ। ਤੋ ਉਹ ਜਿਹੜੀ ਪ੍ਰਥਾ ਸੀ, ਉਹਨਾਂ ਨੂੰ ਗੁਰੂ ਸਾਹਿਬ ਨੇ ਆਪਣੀ ਥਾਂ ਦਿੱਤੀ। ਅੱਜ ਅਸੀਂ ਅੰਮ੍ਰਿਤਪਾਨ ਕਰਨਾ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਪੰਜ ਸਿੱਖ ਇੱਕ ਹਜ਼ੂਰੀ 'ਚ ਬੈਠਾ ਹੋਊਗਾ, ਪੰਜ ਸਿੱਖ ਸਾਨੂੰ ਅੰਮ੍ਰਿਤ ਦੀ ਦਾਤ ਦਿੰਦੇ ਨੇ। ਇਹ ਸਾਡਾ ਸਿਧਾਂਤ ਆ। ਉਹ ਪੰਜ ਗੁਰੂ ਦਾ ਸਰੀਰ ਮੰਨ ਕੇ ਅਸੀਂ ਉਹਨਾਂ ਤੋਂ ਖੰਡੇ ਦੀ ਪੌਲ ਲੈਂਦੇ ਹਾਂ। ਉਹ ਸਰੀਰ ਜਿਹੜੇ ਪਾਤਸ਼ਾਹ ਬਣਾਏ ਸੀ ਗੁਰੂ ਸਾਹਿਬ ਨੇ, ਆਪਣੇ ਤੋਂ ਬਾਅਦ ਗੁਰਤਾ ਗੱਦੀ ਉਹਨਾਂ ਨੂੰ ਦਿੱਤੀ, ਉਹ ਅੱਜ ਨੌਕਰ ਬਣ ਗਏ। ਨੌਕਰ ਬਣਾ ਲਏ ਉਸ ਕਮੇਟੀ ਨੇ, ਜਿਹੜੀ ਕਮੇਟੀ ਨੂੰ ਸਰਕਾਰ ਚਲਾਉਂਦੀ। ਇਸ ਕਰਕੇ ਸਾਡਾ ਬੇੜਾ ਗਰਕ ਹੋਇਆ। ਜੇ ਹੁੰਦੇ ਉਹ ਮਾਲਕ, ਤੇ ਜਦੋਂ ਵੀ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਦੋਸ਼ੀ ਸੀਗੇ ਸਾਡੇ ਆਪਣੇ ਲੀਡਰ, ਤੇ ਉਹ ਪੰਜ ਸਿੱਖ ਅਕਾਲ ਤਖਤ ਦੇ ਸਾਹਮਣੇ ਉਹਨਾਂ ਨੂੰ ਖੜ੍ਹਾ ਕਰਦੇ ਗਲ 'ਚ ਸਾਫਾ ਪਾ ਕੇ ਵੀ ਇਹ ਕਿੱਦਾਂ ਹੋਈ, ਇਹਦੇ ਲਈ ਜ਼ਿੰਮੇਵਾਰ ਕੌਣ, ਜਵਾਬਦੇਹ ਕੌਣ ਹੈ? ਜਦੋਂ ਇਹਨਾਂ ਨੇ ਗੁਰੂ ਘਰ ਦੀਆਂ ਜ਼ਮੀਨਾਂ ਵੇਚੀਆਂ, 12-12 ਕਰੋੜ ਦਾ ਕਿੱਲਾ 30 ਲੱਖ ਦੇ ਕਿੱਲੇ ਨਾਲ, 50 ਲੱਖ ਦੇ ਕਿੱਲੇ ਨਾਲ ਤਬਾਦਲਾ ਕਰ ਲਿਆ, ਉਦੋਂ ਅਕਾਲ ਤਖਤ ਦੇ ਸਾਹਮਣੇ ਖੜ੍ਹਾ ਕਰਦੇ, ਕਹਿੰਦੇ ਇਹ ਕਿਸ ਤਰ੍ਹਾਂ ਹੋਇਆ, ਗੁਰੂ ਘਰ ਨੂੰ ਇਹ ਜਿਹੜਾ ਚੂਨਾ ਲੱਗਾ ਕਿਹਨੇ ਲਾਇਆ ਤੇ ਕਿਉਂ ਲਾਇਆ? ਜਵਾਬ ਲੈਂਦੇ ਤੇ ਪੈਸੇ ਗੋਲਕ 'ਚ ਪਾਉਂਦੇ। ਇਹ ਅਸੀਂ ਇਸ ਕਰਕੇ ਮੇਰਾ ਰੋਣਾ ਇਹ ਆ ਕਿ ਜੇ ਸਾਡੀ ਪ੍ਰਥਾ ਨਾ ਰਹੀ, ਸਾਡਾ ਸਿਧਾਂਤ ਨਾ ਰਿਹਾ, ਸਾਡਾ ਬਚਣਾ ਕੁਛ ਨਹੀਂ। ਹੁਣ ਤੁਹਾਡੇ ਸਾਹਮਣੇ ਆ ਪੰਜ ਸਿੱਖ ਜਿਹੜੇ ਨੇ ਹਿੰਮਤ ਕਰ ਪਾ ਰਹੇ ਨੇ? ਅਕਾਲੀ ਦਲ ਦੇ ਪ੍ਰਧਾਨ ਜਿਹੜਾ ਆਪੇ ਪੰਜਾਂ ਸੱਤਾਂ ਤੋਂ ਚਿੱਠੀ ਲੈ ਕੇ ਬਣਿਆ, ਉਹਨੂੰ ਤਲਬ ਕਰ ਲਈਏ? ਨਹੀਂ ਕਰ ਰਹੇ, ਕਿਉਂਕਿ ਨੌਕਰ ਨੇ। ਨੌਕਰ ਨਖਰਾ ਨਹੀਂ ਕਰ ਸਕਦਾ। ਗੁਰੂ ਸਾਹਿਬ ਦਾ ਬਚਨ ਆ, ਚਾਕਰ ਕਹੀਏ ਖਸਮ ਕਾ ਸੋਹੇ ਉੱਤਰ ਦੇ। ਅਖਵਾਵੇ ਨੌਕਰ ਤੇ ਮਾਲਕ ਨੂੰ ਜਵਾਬ ਦੇਵੇ। ਤੋ ਉਹ ਗੁਰੂ ਸਾਹਿਬ ਕਹਿੰਦੇ ਨੇ, ਵਜਹੁ ਗਵਾਏ ਆਪਣਾ, ਤਖਤ ਨਾ ਬੈਸੇ ਸੇ। ਉਹਨੇ ਤਖਤ ਤੇ ਕੀ ਬਹਿਣਾ, ਆਪਣੀ ਤਨਖਾਹ ਗਵਾ ਲੈਂਦਾ। ਅੱਜ ਸਾਡੇ ਹਾਲਾਤ ਜਿਹੜੇ ਨੇ ਸਾਡੀ ਕੌਮ ਦੇ, ਨੰਦੇੜ ਦੀ ਕਮੇਟੀ ਭਾਜਪਾ ਦੇ ਅੰਡਰ ਚੱਲ ਰਹੀ ਜੇ। ਜਿਹੜਾ ਉਹਨਾਂ ਉੱਥੇ ਰਿਸੀਵਰ ਲਾਇਆ, ਉਹ ਭਾਜਪਾ ਦੀ ਸਰਕਾਰ ਨੇ ਉੱਥੇ ਆਪਣੀ ਮਰਜ਼ੀ ਦਾ ਲਾਇਆ। ਪਟਨਾ ਦੀ ਕਮੇਟੀ ਸਰਕਾਰ ਦੇ ਅੰਦਰ ਚੱਲ ਰਹੀ ਜੇ। ਦਿੱਲੀ ਦੀ ਕਮੇਟੀ ਭਾਜਪਾ ਦੇ ਗੁਮਾਸ਼ਤੇ ਚਲਾ ਰਹੇ ਨੇ। 700 ਕਰੋੜ ਦੀ ਕਰਜ਼ਾਈ ਹੋ ਚੁੱਕੀ ਜੇ, ਸਕੂਲ ਬੰਦ ਹੋਣ ਤੇ ਪਏ ਜੇ। 450, 300, 450 ਕਰੋੜ ਰੁਪਈਆ ਮੁਲਾਜ਼ਮਾਂ ਦੀਆਂ ਤਨਖਾਹਾਂ ਤੇ ਪ੍ਰੋਵੀਡੈਂਟ ਫੰਡ ਜਿਹੜਾ ਸਿਰ ਤੇ ਚੜ੍ਹਿਆ ਪਿਆ, ਦਿੱਤਾ ਨਹੀਂ ਜਾ ਰਿਹਾ। ਹਾਈ ਕੋਰਟ ਰੋਜ਼ ਉਹਨਾਂ ਨੂੰ ਦਬਕੇ ਮਾਰ ਰਿਹਾ, ਪਰ ਬਰਬਾਦੀ ਦੇ ਕਿਨਾਰੇ ਤੇ ਕਮੇਟੀ ਪਹੁੰਚ ਚੁੱਕੀ ਦਿੱਲੀ ਦੀ। ਅੱਗੇ ਆ ਜਾਓ, ਹਰਿਆਣੇ ਦੀ ਕਮੇਟੀ ਤੁਹਾਡੇ ਸਾਹਮਣੇ ਆ। ਜਦੋਂ ਵੀ ਹਰਿਆਣੇ ਦੀ ਸਰਕਾਰ ਜਿਹੜੀ ਆਉਂਦੀ, ਉਹਨੂੰ ਆਪਣੇ ਕਬਜ਼ੇ 'ਚ ਲੈ ਕੇ ਚਲਾਉਂਦੀ ਹੈ। ਨਵੀਂ ਕਮੇਟੀ ਬਣੀ, ਨਵੀਂ ਕਮੇਟੀ ਦੇ ਨਵੇਂ ਜਿਹੜੇ ਪ੍ਰਧਾਨ ਬਣੇ, ਸਰਕਾਰ ਨੇ ਬਣਾਏ, ਖੱਟੜ ਨੇ ਬਣਾਏ। ਹੁਣ ਆਹ ਜਿਹੜੀ ਕਮੇਟੀ ਆ, ਇਹਨੂੰ 15 ਸਾਲ ਹੋ ਗਏ, ਇਹਦੇ ਇਲੈਕਸ਼ਨ ਨਹੀਂ ਹੋ ਰਹੇ। ਇਹ ਸਰਕਾਰ ਕਿਉਂ ਨਹੀਂ ਕਰਵਾ ਰਹੀ? ਅਸੀਂ ਦੇਖਦੇ ਹਾਂ ਕਿ ਤੁਹਾਡੇ ਵਿੱਚੋਂ ਜਿੰਨੇ ਵੀ ਲੀਡਰ ਸਾਡੀ ਕੌਮ ਦੇ ਦਿਸਦੇ ਨੇ, ਉਹ ਰੁੱਖਾਂ ਨਾਲ ਤਾਂ ਲੱਗਦੇ ਨਹੀਂ। ਕਿਸੇ ਨੂੰ ਤੁਸੀਂ ਸਰਪੰਚ ਬਣਾਉਂਦੇ ਹੋ, ਅਗਲੀ ਵਾਰੀ ਐਮਐਲਏ ਬਣਦਾ, ਅਗਲੀ ਵਾਰੀ ਐਮਪੀ ਬਣਦਾ, ਤਾਂ ਹੀ ਗਾਂਹ ਤੁਰਦਾ। ਜੇ ਅਸੀਂ ਪ੍ਰਬੰਧਕ ਕਮੇਟੀ ਜਿਹੜੀ ਆ, ਉਹਦਾ 15-15 ਸਾਲ, 18-18 ਸਾਲ ਇਲੈਕਸ਼ਨ ਹੀ ਨਹੀਂ ਹੋਣਾ, ਇਹ ਕਮੇਟੀ ਦਾ ਕੀ ਮਤਲਬ ਆ? ਸਿੱਖ ਜਿਹੜੇ ਨੇ, ਇਹ ਜਾਣਨਾ ਚਾਹੁੰਦੇ ਆ ਕਿ 15 ਅਰਬ ਰੁਪਏ ਦਾ ਬਜਟ ਆ, ਉਹ ਕਿੱਥੇ ਜਾਂਦਾ? ਅਸੀਂ ਕਿਹਤੋਂ ਪੁੱਛੀਏ? ਜਿਨ੍ਹਾਂ ਪੁੱਛਣਾ ਉਹ ਨੌਕਰ ਬਣ ਗਏ। ਹੋਰ ਜਿਹੜੇ ਨੌਕਰ ਬਣੇ, ਉਹਨਾਂ ਨੇ ਆਪ ਗੁਨਾਹ ਕੀਤੇ ਨੇ। ਜਿਨ੍ਹਾਂ ਨੇ ਆਪ ਗੁਨਾਹ ਕੀਤੇ ਨੇ, ਉਹ ਆਪ ਦੋਸ਼ੀ ਨੇ, ਉਹ ਕਿੱਥੋਂ ਮਾਫੀ ਮੰਗਣਗੇ? ਅੱਜ ਫਸਿਆ ਪਿਆ ਸਾਰਾ ਕੰਮ। ਤੋ ਸਾਡੀ ਗੱਡੀ ਜਿਹੜੀ ਸਿੱਖ ਸਿਆਸਤ ਦੀ ਲੀਹ ਤੋਂ ਲੱਥੀ ਪਈ ਹੈ। ਇਹ ਪੁਰਾਤਨ ਸਿੱਖ ਸੀਗੇ ਜਿਹੜੇ ਕੁਰਬਾਨੀਆਂ ਵਾਲੇ, ਅੱਜ ਉਹ ਨਹੀਂ ਹੈਗੇ। ਮੈਂ ਤੁਹਾਨੂੰ ਇਹੀ ਬੇਨਤੀ ਕਰਨ ਆਇਆ ਹੱਥ ਜੋੜ ਕੇ ਕਿ ਤੁਸੀਂ ਆਪਣੀ ਹਲਕੇ ਦੀ, ਘੱਟੋ ਘੱਟ ਆਪਣੇ ਹਲਕੇ ਵਿੱਚੋਂ ਚੰਗਾ ਸਿੱਖ ਲੱਭੋ, ਜਿਹਤੇ ਤੁਹਾਨੂੰ ਯਕੀਨ ਹੋਵੇ, ਜਿਹਨੂੰ ਤੁਸੀਂ ਜਿਤਾ ਕੇ ਭੇਜੋ ਤੇ ਉਹ ਦੁਸ਼ਮਣ ਦੇ ਨਾਲ ਨਾ ਰਲੇ, ਗੁਰੂ ਦੇ ਨਾਲ ਖੜ੍ਹਾ ਰਹੇ। ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਵੇ ਤੇ ਲੀਡਰ ਦੇ ਨਾਲ ਸਾਡੀ ਪ੍ਰਬੰਧਕ ਕਮੇਟੀ ਦੇ ਮੈਂਬਰ ਖੜ੍ਹਾ ਹੋਵੇ, ਗੁਰੂ ਗ੍ਰੰਥ ਸਾਹਿਬ ਵੱਲ ਪਿੱਠ ਕਰਕੇ, ਤੇ ਇਹ ਸਾਡੀ ਬਦਨਸੀਬੀ ਕਹੀ ਜਾ ਸਕਦੀ। ਤੁਸੀਂ ਸਿੱਖ ਇਹੋ ਜਿਹਾ ਚੁਣ ਕੇ ਭੇਜੋ ਜਿਹੜਾ ਗੁਰੂ ਨੂੰ ਸਮਰਪਿਤ ਹੋਵੇ ਤੇ ਵਿਕੇ ਨਾ, ਵਿਕੇ ਤੇ ਤੁਸੀਂ ਉਹਦੇ ਗਲ 'ਚ ਸਾਫਾ ਪਾ ਸਕੋ, ਤਾਂ ਇਹ ਕਮੇਟੀ ਚੱਲ ਸਕਦੀ ਹੈ।
ਮੈਂ 8-9 ਸਾਲ ਤੋਂ ਪਿੰਡਾਂ 'ਚ ਘੁੰਮ ਰਿਹਾ, ਇਹੀ ਜਾਣਕਾਰੀ ਦੇ ਰਿਹਾ ਕਿ ਸਾਡੀ ਕੌਮ ਦਾ ਫੱਕਾ ਨਹੀਂ ਜੇ ਰਿਹਾ, ਨਾ ਪੈਸਾ ਰਿਹਾ ਜੇ, ਨਾ ਸਾਡਾ ਕੋਈ ਗਰੀਬ ਬੱਚਾ ਪੜ੍ਹ ਪਾਇਆ ਜੇ ਕਮੇਟੀ ਦੇ ਪੈਸੇ ਤੋਂ, ਨਾ ਕਿਸੇ ਗਰੀਬ ਦਾ ਇਲਾਜ ਹੋਇਆ ਜੇ, ਨਾ ਕਿਸੇ ਯਾਤਰੂ ਨੂੰ ਕਦੀ ਕਮਰਾ ਮਿਲਿਆ ਜੇ। ਇੱਥੋਂ ਦੀ ਸੰਗਤ ਚੱਲ ਜੇ ਦਿੱਲੀ, ਉਹਨੂੰ ਨਹੀਂ ਮਿਲਦਾ, ਦਿੱਲੀ ਸੰਗਤ ਚਲੇ ਇੱਥੇ ਉਹਨਾਂ ਨੂੰ ਨਹੀਂ ਮਿਲਦਾ। ਤੁਸੀਂ ਇੱਥੋਂ ਮਾਲਵੇ ਚੋਂ ਜਾਂਦੇ, ਤੁਸੀਂ ਦੱਸ ਦਿਓ ਤੁਹਾਨੂੰ ਕਮਰੇ ਕਿੰਨੇ ਕੁ ਮਿਲਦੇ। ਤੋ ਅਸੀਂ ਸਾਰਾ ਕੁਝ ਦੇਖ ਰਹੇ ਹਾਂ। ਹਰਿਮੰਦਰ ਸਾਹਿਬ ਇੱਕ ਟੂਰਿਸਟ ਸਪੋਟ ਬਣ ਚੁੱਕਾ, ਜਿੱਥੇ ਆਉਂਦੇ ਨੇ ਜੋੜੇ ਵਿਆਹ ਕਰਾ ਕੇ ਸੈਲਫੀਆਂ ਲੈ ਕੇ ਚਲੇ ਜਾਂਦੇ ਨੇ। ਹਰਿਮੰਦਰ ਸਾਹਿਬ ਦੇ ਵਿੱਚ ਸੰਗਤ ਜਿਹੜੀ ਮਾਲਵੇ ਤੋਂ ਵੀ ਜਾਂਦੀ ਆ, ਦੂਰੋਂ ਦੁਰਾਡਿਓਂ ਜਾਂਦੀ ਆ, ਪਹਿਲਾਂ ਵਾਸ਼ਰੂਮ ਜਾ ਕੇ ਇਸ਼ਨਾਨ ਕਰਕੇ ਪਰਦਖਣਾ, ਫਿਰ ਸਰੋਵਰ 'ਚ ਟੁੱਬੀ ਲਾਉਂਦੇ। ਪਰ ਜਿਹੜੇ ਹੁਣ ਪ੍ਰਦੇਸਾਂ 'ਚ ਆਉਂਦੀਆਂ ਬੀਬੀਆਂ ਸਾੜੀਆਂ ਸਮੇਤ ਵੜ ਜਾਂਦੀਆਂ ਨੇ ਤੇ ਚੂਲੇ ਲੈ ਲੈ ਕੇ ਵਿੱਚੇ ਥੁੱਕਦੀਆਂ ਨੇ। ਕੋਈ ਉਹਨਾਂ ਨੂੰ ਦੱਸਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਕੋਈ ਆ ਕੇ ਉੱਥੇ ਨਮਾਜ਼ ਪੜ੍ਹ ਰਿਹਾ, ਕੋਈ ਉੱਥੇ ਆ ਕੇ ਯੋਗਾ ਸਿਖਾ ਰਿਹਾ। ਸਾਡਾ ਇੱਕ ਟੂਰਿਸਟ ਸਪੋਟ ਬਣ ਚੁੱਕਾ। ਤੋ ਅਸੀਂ ਇਹਨੂੰ ਜੇ ਬਚਾਉਣਾ, ਇੱਕ ਦੇਖੋ, ਇੱਕ ਤੇ ਹੈਗਾ ਪੈਸਾ, ਇੱਕ ਜਿਹੜਾ ਪੈਸਾ ਆ, ਉਹ ਪੈਸਾ ਲੱਗ ਰਿਹਾ ਸਾਡਾ ਰਾਜਨੀਤੀ ਤੇ। ਜਿਹੜਾ ਗੁਰੂ ਦਾ ਤੁਸੀਂ ਹੁਣ ਮੱਥਾ ਟੇਕਦੇ ਹੋ, ਜਿਹੜਾ ਇਹ ਗੁਰੂ ਦੀ ਗੋਲਕ ਦਾ ਪੈਸਾ, ਇਹ ਲੱਗ ਰਿਹਾ ਸਾਡੀ ਰਾਜਨੀਤੀ ਤੇ। ਹੁਣ ਜਿਸ ਤਰ੍ਹਾਂ ਥੋੜ੍ਹੇ ਦਿਨ ਪਹਿਲਾਂ ਵੱਡੇ ਵੱਡੇ ਹੋਰਡਿੰਗ ਲੱਗੇ ਸਾਰੇ ਪੰਜਾਬ 'ਚ, ਪਿੰਡਾਂ 'ਚ, ਸ਼ਹਿਰਾਂ 'ਚ, ਅਕਾਲ ਤਖਤ ਢੱਠੇ ਦੀ ਫੋਟੋ ਆ, ਉਹਦੇ ਉੱਤੇ ਲਿਖਿਆ ਨਾ ਮਾਫੀ ਯੋਗ ਗੁਨਾਹ, ਵੋਟਾਂ ਅਕਾਲੀ ਦਲ ਨੂੰ ਪਾਓ, ਜਿਹੜੀ ਕਾਂਗਰਸ ਆ ਉਹਨੇ ਸਾਡਾ ਅਕਾਲ ਤਖਤ ਢਾਇਆ। ਤੇ ਜਿਹੜਾ ਅਪੀਲ ਕਰਨ ਵਾਲਾ ਉਹ ਪ੍ਰਬੰਧਕ ਕਮੇਟੀ ਦਾ ਪ੍ਰਧਾਨ। ਹੁਣ ਜਿਹੜੇ ਅਪੀਲ ਕਰਨ ਵਾਲਾ, ਉਹਦੀ ਅਪੀਲ ਇੰਨੀ ਕੁ ਅਸਰ ਕੀਤੀ ਲੋਕਾਂ 'ਚ ਕਿ ਜਿਹਨੂੰ ਵੋਟ ਪਾਉਣ ਲਈ ਕਿਹਾ, ਉਹਨਾਂ ਦੀਆਂ ਤੇ 10 ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਇੱਕ ਸੀਟ ਜਿੱਤੇ। ਤੇ ਜਿਨ੍ਹਾਂ ਨੂੰ ਕਿਹਾ ਨਹੀਂ ਪਾਉਣੀ, ਉਹਨਾਂ ਦੀ ਅੱਠ ਸੀਟਾਂ ਜਿੱਤ ਗਈਆਂ। ਹੁਣ ਇਹ ਪ੍ਰਧਾਨ ਦੱਸੇ ਕਿ ਜਿਹੜਾ ਇਹਨਾਂ ਨੇ ਕਰੋੜਾਂ ਰੁਪਈਆ ਖਰਚ ਕਰਕੇ ਹੋਰਡਿੰਗ ਲਾਏ ਸਾਰੇ ਪੰਜਾਬ 'ਚ, ਉਹ ਗੁਰੂ ਦਾ ਪੈਸਾ ਜਿਹੜਾ, ਉਹਦੇ ਲਈ ਜਵਾਬਦੇਹ ਕੌਣ ਹੈ? ਕਿ ਸਾਡੇ ਪਿੰਡਾਂ 'ਚ ਗਰੀਬੀ ਦੀ ਗੁਰਬਤ ਸਿਰ ਤੇ ਚੜ੍ਹ ਕੇ ਨੱਚਣ ਡਈ, ਕੋਈ ਬੱਚੇ ਪੜ੍ਹ ਨਹੀਂ ਰਹੇ। ਸਾਡੀ ਮਾਝੇ ਦੀ ਬੈਲਟ ਦੇ ਵਿੱਚ ਜਿੰਨੇ ਈਸਾਈ ਸਕੂਲ ਬਣ ਚੁੱਕੇ ਨੇ, ਇਹ ਹਿਸਟਰੀ ਹੈ ਇੱਕ, ਇੱਕ ਤੋਂ ਇੱਕ ਸਕੂਲ ਬਣ ਰਿਹਾ ਤੇ ਉਹ ਚੈਲੰਜ ਕਰਕੇ ਉਹ ਓਪਨਲੀ ਕਹਿੰਦੇ ਨੇ, ਜਦੋਂ ਉਹਨਾਂ ਨੂੰ ਕਹੋ ਜੀ ਫੀਸ ਘੱਟ ਕਰੋ, ਉਹ ਕਹਿੰਦੇ ਅੱਧੀ ਕਰ ਦਿਆਂਗੇ, ਸਾਡੇ ਨਾਲ ਮਿਲ ਕੇ ਚੱਲੋ, 10+2 ਤੱਕ ਪੜ੍ਹਾਵਾਂਗੇ, ਈਸਾਈ ਬਣ ਜਾਓ। ਤੇ ਸਾਡੇ ਗਰੀਬ ਬੱਚੇ ਮਜਬੂਰੀ ਨੂੰ ਬਣ ਰਹੇ ਨੇ ਤਲੀਮ ਲੈਣ ਲਈ ਕਿ ਸਾਰੀ ਜ਼ਿੰਦਗੀ ਅਸੀਂ ਟੋਕਰੀ ਨਾ ਢੋਈਏ, ਮਜ਼ਦੂਰੀ ਨਾ ਕਰੀਏ, ਕਿਤੇ ਅਫਸਰੀ ਕਰੀਏ, ਇਸ ਕਰਕੇ ਲਾਲਚ ਨੂੰ ਬਣ ਰਹੇ ਨੇ। ਇਹ ਸੱਚ ਆ। ਸਾਡੀ ਕਮੇਟੀ ਉਹਨਾਂ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੀ?
ਸਾਡੇ 38 ਜਾਂ 37 ਜਾਂ 38 ਸਕੂਲ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਕਿਸੇ ਵੀ ਸਕੂਲ ਦੇ ਵਿੱਚ ਕਿਸੇ ਬੱਚੇ ਨੂੰ ਫੀਸ ਮਾਫ ਨਹੀਂ, ਗਰੀਬ ਬੱਚੇ ਨੂੰ। ਸਕੂਲ ਬੰਦ ਹੋਣ ਦੇ ਕਿਨਾਰੇ ਪਏ ਨੇ, ਕੋਈ ਸ਼ੌਕ ਨਹੀਂ। ਅਸੀਂ ਇੰਨਾ ਪੈਸਾ, ਸਾਡੇ ਕੋਲ 15 ਅਰਬ ਰੁਪਏ ਦਾ ਬਜਟ ਆ। ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੀ ਤੁਸੀਂ ਕਣਕ ਲੈ ਕੇ ਜਾਂਦੇ ਹੋ, ਜਦੋਂ ਕਣਕ ਆਉਂਦੀ ਆ, ਖੇਤਾਂ ਚੋਂ ਨਿਕਲਦੀ ਆ, ਹਰੇਕ ਪਰਿਵਾਰ ਦੀ ਅਰਦਾਸ ਹੁੰਦੀ, ਸੱਚੇ ਪਾਤਸ਼ਾਹ ਕੋਈ ਕੁਦਰਤੀ ਆਫਤ ਨਾ ਆਵੇ, ਮੀਂਹ ਹਨੇਰੀ ਤੋਂ ਬਚਾਅ ਹੋਵੇ, ਅਸੀਂ ਸੱਚੇ ਪਾਤਸ਼ਾਹ ਤੇਰੇ ਦਰ ਤੇ 1 ਮਣ ਜਾਂ 1 ਕੁਇੰਟਲ ਕਣਕ ਦੇਵਾਂਗੇ ਲੰਗਰ 'ਚ, ਜੇ ਸੋਹਣੀ ਸੋਹਣੀ ਫਸਲ ਘਰ ਆ ਜੇ। ਉਹ ਜਦੋਂ ਫਸਲ ਘਰ ਆਉਂਦੀ ਆ, ਤੁਸੀਂ ਆਪਣੀ ਗੁਰੂ ਸਾਹਿਬ ਦਾ ਹਿੱਸਾ ਬੋਰੀ 'ਚ ਕੱਢ ਕੇ ਰੱਖ ਲੈਂਦੇ ਹੋ। ਜਦੋਂ ਪਿੰਡ 'ਚੋਂ ਟਰਾਲੀ ਜਾਵੇ, ਟਰੱਕ ਜਾਵੇ, ਬੱਸ ਜਾਵੇ, ਤੁਸੀਂ ਹਰਿਮੰਦਰ ਸਾਹਿਬ ਲੈ ਕੇ ਜਾਂਦੇ ਹੋ। ਇਹ ਜਿਹੜੀ ਕਣਕ ਤੁਸੀਂ ਦਿੰਦੇ ਹੋ ਅਪ੍ਰੈਲ ਦੇ ਮਹੀਨੇ 'ਚ, ਇਹਦੀ ਔਸਤ ਗਿਣਤੀ ਆ 8000 ਕੁਇੰਟਲ, ਜਿਹੜੀ ਪੂਰੇ ਪੰਜਾਬ 'ਚੋਂ, ਹਰਿਆਣੇ 'ਚੋਂ ਆਉਂਦੀ ਆ ਗੁਰੂ ਘਰ 'ਚ। ਇਹਦੀ ਔਸਤ ਜਿਹੜੀ ਆ, ਜਿਹੜੀ ਹਰੇਕ ਸਾਲ ਲਿਖੀ ਜਾਂਦੀ ਆ, ਉਹ 8000 ਕੁਇੰਟਲ ਨਿਕਲਦੀ ਆ। 8000 ਕੁਇੰਟਲ ਹੀ ਨਿਕਲਦੀ ਆ ਜਿਹੜੀ ਆਪਣੇ ਫਾਰਮ ਹਾਊਸ ਨੇ ਕਮੇਟੀ ਦੇ, 20,000 ਫਾਰਮ ਹਾਊਸ ਨੇ, ਜਿਹੜੇ ਇਹਨਾਂ ਨੇ 1-1 ਰੁਪਈਆ ਲੀਜ਼ ਤੇ ਦਿੱਤੇ ਹੋਏ ਲੀਡਰਾਂ ਨੂੰ, ਉਹਨਾਂ ਨੇ ਗਾਂਹ ਬਾਗ ਲਾਏ ਹੋਏ ਨੇ। ਨਹਿਰੀ ਪਾਣੀ ਜਿਹੜੀ ਆ 60,000 ਰੁਪਏ ਨੂੰ ਏਕੜ ਜ਼ਮੀਨ ਜਿਹੜੀ ਠੇਕਾ ਮਿਲਦਾ, ਜਿਹਦਾ ਮਿਲਦੀ ਨਹੀਂ ਗੀ ਉਹ ਨਹਿਰੀ ਪਾਣੀ ਜ਼ਮੀਨ, ਇਹਨਾਂ ਨੇ 20-20 ਹਜ਼ਾਰ ਨੂੰ ਠੇਕਾ ਹੁਣ ਕੀਤਾ ਜਦੋਂ ਮੈਂ ਰੌਲਾ ਪਾਇਆ, ਨਹੀਂ ਤੇ 6000 ਨੂੰ ਠੇਕੇ ਤੇ ਚੱਲਦੀ ਰਹੀ, 4000 ਨੂੰ ਠੇਕੇ ਤੇ ਚੱਲਦੀ ਰਹੀ। ਇਹ ਜਿਹੜੀ ਉਹਨਾਂ ਜ਼ਮੀਨਾਂ ਚੋਂ ਜਿਹੜੀਆਂ ਆਪ ਵਾਹੁੰਦੇ ਨੇ ਫਾਰਮ ਹਾਊਸ, ਉਹਨਾਂ ਤੋਂ 8000 ਕੁਇੰਟਲ ਹੀ ਉੱਥੋਂ ਆਉਂਦੀ ਆ। ਇਹ 16,000 ਕੁਇੰਟਲ ਜਿਹੜੀ ਕਣਕ ਆ, ਇਹਦੇ ਤੇ ਹੀ ਅਸੀਂ ਗਰੀਬ ਬੱਚਿਆਂ ਨੂੰ ਪੜ੍ਹਾ ਸਕਦੇ ਹਾਂ। ਪਰ ਨਾ, ਇਹ ਇੱਕੇ ਦਿਨ ਮਿੱਲਾਂ ਵਾਲਿਆਂ ਨੂੰ ਚੁਕਾਉਂਦੇ ਆ ਤੇ ਮਿੱਲਾਂ ਵਾਲਿਆਂ ਤੋਂ ਫਿਰ ਕਮਿਸ਼ਨ ਲੈ ਕੇ ਆਟਾ ਬੋਰੀਆਂ ਮੁੱਲ ਲੈ ਕੇ ਤੇ ਫਿਰ ਲੰਗਰ 'ਚ ਬਣਾਉਂਦੇ ਆ, ਪਕਾਉਂਦੇ ਆ। ਹੁਣ ਤੁਸੀਂ ਇਹਨਾਂ ਦਾ ਘਿਓ ਜਾ ਕੇ ਚੈੱਕ ਕਰੋ, ਪਿੰਡਾਂ ਦੇ ਰਹਿਣ ਵਾਲੇ ਜੇ, ਜਿਹੜਾ ਗੁਰੂ ਘਰ 'ਚ ਘਿਓ ਵਰਤਿਆ ਜਾ ਰਿਹਾ, ਉਹ ਜਾਂ ਤੇ ਆ ਰਿਹਾ ਉੱਤਰਾਖੰਡ 'ਚੋਂ ਜਾਂ ਆ ਰਿਹਾ ਪੂਨੇ ਦੇ ਲਾਗੋਂ, ਪਾਲਮੋਲਿਨ ਦਾ ਬਣਿਆ ਹੋਇਆ ਨਕਲੀ ਘਿਓ। ਉਹ ਇਸ ਕਰਕੇ ਆ ਰਿਹਾ ਕਿ ਜਦੋਂ ਟਰੱਕਾਂ ਦੇ ਟਰੱਕ ਘਿਓ ਲੱਗਦਾ ਵੀ ਜੇ ਅਸੀਂ 10 ਟਰੱਕ ਆਉਣੇ ਆ ਤੇ 10 ਟਰੱਕਾਂ ਦੇ ਬਿੱਲ ਆ ਜਾਣਗੇ ਤੇ ਪੰਜ ਟਰੱਕ ਆਉਣਗੇ, 10 ਟਰੱਕਾਂ ਦੀ ਪੇਮੈਂਟ ਚਲੇ ਜਾਊ, ਪੰਜਾਂ ਟਰੱਕਾਂ ਦੀ ਪੇਮੈਂਟ ਵਾਪਸ ਆ ਜਾਊ, ਜਿਨ੍ਹਾਂ ਖਾਣੇ ਖਾ ਲੈਣਗੇ। ਇਹ ਜਿਹੜੀ ਵੇਰਕਾ ਡੇਅਰੀ ਆ, ਇਹ 5 ਕਿਲੋਮੀਟਰ ਦੂਰ ਆ, ਉੱਥੋਂ ਨਹੀਂ ਲੈਂਦੇ ਘਿਓ। ਅਖੇ ਜੀ ਮਹਿੰਗਾ।
ਹੁਣ ਇੱਕ ਸਰਕਾਰੀ ਡੇਅਰੀ ਆ, ਤੁਹਾਡਾ ਪਤਾਮਾ 15 ਸਾਲ ਸੀਐਮ ਰਿਹਾ ਤੇ ਤੁਸੀਂ ਇਹਦਾ ਰੇਟ ਠੀਕ ਨਹੀਂ ਕਰਵਾ ਸਕਦੇ? ਕੋਈ ਵੀ ਡੇਅਰੀ, ਕੋਈ ਵੀ ਸੰਸਥਾ ਜਿਹੜੀ ਆ, ਗੁਰੂ ਘਰ ਦੇ ਨਾਂ ਤੇ ਵੱਧ ਤੋਂ ਵੱਧ ਛੂਟ ਦਿੰਦੀ ਹੈ, ਪਰ ਬਾਰਗੇਨਿੰਗ ਨਹੀਂ ਕਰਦੀ ਕਿ ਅਸੀਂ ਤੁਹਾਨੂੰ ਬਿੱਲ ਦੇ ਦਿਆਂਗੇ 10 ਟਰੱਕਾਂ ਦੇ ਤੇ ਭੇਜਾਂਗੇ ਪੰਜ ਟਰੱਕ ਤੇ 10ਾਂ ਦੇ ਪੈਸੇ ਭੇਜ ਦਿਓ। ਇਹ ਕੰਮ ਨਹੀਂ ਕਰਦੀ। ਇਹ ਕੰਮ ਨਾ ਹੋਣ ਕਰਕੇ ਇਹ ਘਿਓ ਉੱਥੋਂ ਆ ਰਿਹਾ ਤੇ ਘਿਓ ਸੁੰਘ ਕੇ ਦੇਖਿਓ ਕਿਹੋ ਜਿਹਾ। ਮੈਂ ਤੁਹਾਨੂੰ ਇਸ ਕਰਕੇ ਜਾਣਕਾਰੀ ਦੇ ਰਿਹਾ ਕਿ ਸਾਡੀ ਪ੍ਰਬੰਧਕ ਕਮੇਟੀ ਦੇ ਵਿੱਚ ਇੰਨੀ ਸਮਰੱਥਾ ਹੈ ਕਿ ਅਸੀਂ ਸਿੱਖ ਕੌਮ ਦੇ ਗਰੀਬ ਬੱਚੇ ਜਿਹੜੇ ਨੇ, ਉਹਨਾਂ ਨੂੰ ਅਸੀਂ ਐਜੂਕੇਸ਼ਨ ਦੇ ਸਕਦੇ ਹਾਂ। ਜਿਹੜੇ ਹੋਣਹਾਰ ਬੱਚੇ ਨੇ, ਜਿਨ੍ਹਾਂ ਦੇ ਨੰਬਰ ਚੰਗੇ ਆਉਂਦੇ ਨੇ, ਜਿਹੜੇ ਲੋੜਵੰਦ ਨੇ, ਗੁਰੂ ਘਰ ਦੇ ਖਜ਼ਾਨੇ 'ਚੋਂ ਉਹਨਾਂ ਦੀ ਫੀਸ ਦਿੱਤੀ ਜਾ ਸਕਦੀ ਹੈ। ਇਹ ਬੱਚੇ ਅਫਸਰ ਬਣ ਸਕਦੇ ਨੇ, ਇਹ ਮਨਮੋਹਨ ਸਿੰਘ ਦੀ ਤਰ੍ਹਾਂ ਪੀਐਮ ਬਣ ਸਕਦੇ ਨੇ, ਇਹ ਮਨੋਹਰ ਸਿੰਘ ਗਿੱਲ ਦੀ ਤਰ੍ਹਾਂ ਮਿਨਿਸਟਰ ਬਣ ਸਕਦੇ ਨੇ ਪੜ੍ਹਾਈ ਦੇ ਸਿਰ ਤੇ। ਪਰ ਅੱਜ ਇੱਕ ਮੈਰਿਜ ਪੈਲਸਾਂ ਦੇ ਸਾਹਮਣੇ ਡਾਂਗ ਲੈ ਕੇ ਖਲੋਤੇ ਗੱਡੀਆਂ ਲਵਾਉਂਦੇ ਨੇ, ਉਹੀ 5-5, 6-6 ਹਜ਼ਾਰ ਰੁਪਇਆ ਕਮਾਉਣ ਲਈ ਮਜਬੂਰ ਨੇ। ਇਹਦੇ ਲਈ ਕੌਣ ਦੋਸ਼ੀ ਹੈ? ਫਿਰ ਉਹਦੇ ਤੇ ਕੁੰਡਾ ਕੋਈ ਨਹੀਂ ਸਾਡੇ ਪ੍ਰਬੰਧ ਦੇ ਉੱਤੇ ਜਿਹੜਾ ਇਹਨਾਂ ਲੀਡਰਾਂ ਨੂੰ ਰੋਕ ਸਕੇ ਵੀ ਇਹ ਪ੍ਰਣਾਲੀ ਗੁਰੂ ਦੀ ਪ੍ਰਣਾਲੀ ਹੈ। ਇੱਥੇ ਸੰਗਤੀ ਪ੍ਰਭਾਵ ਵਰਤਦਾ, ਜਿਹੜਾ ਸੇਵਾ ਕਰੂ ਉਹਨੂੰ ਮਿਲਣਾ ਚਾਹੀਦਾ। ਇੱਥੇ ਪਰਿਵਾਰ ਨਹੀਂ ਚੱਲ ਸਕਦਾ। ਇਹ ਸਿਸਟਮ ਜਿਹੜਾ ਇਹ ਆਪਾਂ ਤਾਂ ਹਿਲਾ ਸਕਦੇ ਹਾਂ, ਉੱਥੋਂ ਤਾਂ ਖਤਮ ਕਰ ਸਕਦੇ ਹਾਂ। ਅੱਜ ਵੀ ਦੇਖੋ ਲੜਾਈ ਪਈ ਆ, ਅੱਧੇ ਕੁ ਅਕਾਲੀ ਉਧਰ ਨੇ, ਅੱਧੇ ਕੁ ਉਧਰ ਨੇ। ਉਹ ਉਹਨਾਂ ਨੂੰ ਬੁਰਾ ਕਹਿੰਦੇ, ਉਹਨਾਂ ਨੂੰ, ਨੰਗੇ ਦੋਵੇਂ ਨੇ ਇਸ ਹਮਾਮ 'ਚ। ਅਖੀਰ ਤੱਕ ਨਾਲ ਰਹੇ ਨੇ ਤੇ ਮਲਾਈ ਚੱਟਦੇ ਰਹੇ ਨੇ। ਤੇ ਮਲਾਈ ਖਵਾਉਣ ਵਾਲੇ ਨੂੰ ਵੀ ਸ਼ਰਮ ਨਹੀਂ ਆਈ ਤੇ ਖਾਣ ਵਾਲਿਆਂ ਨੂੰ ਵੀ ਸ਼ਰਮ ਨਹੀਂ ਆਈ। ਹੁਣ ਕਹਿੰਦੇ ਜਦੋਂ ਸਿੱਖਾਂ ਨੇ ਵੋਟ ਪਾਉਣੀ ਬੰਦ ਕਰਤੀ ਤੇ ਉਦੋਂ ਕਹਿੰਦੇ ਨਹੀਂ, ਇਹਨੂੰ ਪਾਸੇ ਕਰੋ। ਕਿਉਂ? ਪਹਿਲਾਂ ਕਿਉਂ ਨਹੀਂ ਹੋਇਆ? ਪਹਿਲਾਂ ਸਰਕਾਰ ਸੀ, ਸੈਂਟਰ ਸਰਕਾਰ ਸੀ ਨਾਲ ਭਾਈਵਾਲੀ ਦੀ। ਹੁਣ ਸੈਂਟਰ ਸਰਕਾਰ ਅੱਜ ਵੀ ਕਿਉਂ ਮਿਹਰਬਾਨ ਹੈ ਇਹਨਾਂ ਤੇ? ਜੇ ਮਿਹਰਬਾਨ ਨਹੀਂ ਤੇ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਦੱਸੇ ਇਹਨਾਂ ਦੇ ਇਲੈਕਸ਼ਨ ਕਿਉਂ ਨਹੀਂ ਹੋਣ ਡਏ ਕਮੇਟੀ ਦੇ? ਇਹ ਸਾਨੂੰ ਜਾਣਕਾਰੀ ਦੇਣ। ਇਹਨੂੰ 16 ਸਾਲ ਦਾ 15 ਰੁਪਏ ਦੇ ਬਜਟ ਦੇ ਸਰਕਾਰ ਦਾ ਚਾਰਜ ਦਿੱਤਾ ਹੋਇਆ, ਇਹ ਮਰਜ਼ੀ ਨਾਲ ਵਰਤਦਾ ਪਿਆ। ਇਹ ਕੀ ਇਹ ਸਰਕਾਰ ਇਲੈਕਸ਼ਨ ਨਹੀਂ ਕਰਵਾ ਸਕਦੀ? ਪੰਚਾਇਤਾਂ ਦੇ ਹੁੰਦੇ ਨੇ, ਬਲਾਕ ਸੰਮਤੀਆਂ ਦੇ ਹੁੰਦੇ ਨੇ, ਵਿਧਾਨ ਸਭਾ ਦੇ ਹੁੰਦੇ ਨੇ, ਲੋਕ ਸਭਾ ਦੇ ਹੁੰਦੇ ਨੇ, ਇਸ ਕਮੇਟੀ ਦੇ ਕਿਉਂ ਨਹੀਂ ਹੁੰਦੇ? ਕਿਉਂਕਿ ਸਾਰੀ ਕੌਮ ਦੀ ਗਿੱਚੀ ਜਿਹੜੀ ਆ ਸੈਂਟਰ ਸਰਕਾਰ ਕਮੇਟੀ ਦੇ ਥਰੂ ਫੜ ਸਕਦੀ ਹੈ। ਇਹ ਐਕਟ ਬਣਿਆ ਸਾਡਾ, ਜਿਹੜਾ ਐਕਟ ਬਣਾਇਆ ਸਰਕਾਰ ਨੇ, ਅਕਾਲ ਤਖਤ ਬਣਾਇਆ ਗੁਰੂ ਨੇ, ਹੈੱਡ ਗ੍ਰੰਥੀ ਦਰਬਾਰ ਸਾਹਿਬ ਦੀ ਪੋਸਟ ਬਣਾਈ ਗੁਰੂ ਅਰਜਨ ਦੇਵ ਜੀ ਨੇ। ਜਦੋਂ ਹਰਮੰਦਰ ਸਾਹਿਬ ਸਾਜਿਆ ਤੇ ਗੁਰੂ ਸਾਹਿਬ ਦਾ ਹੁਕਮ ਸੀ, ਗੁਰੂ ਗ੍ਰੰਥ ਸਾਹਿਬ ਵਿੱਚ ਗਵਾਹੀ ਦਰਜ ਹੈ ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾਂ ਅਲਹਿਦਾ ਭਾਲ ਕੇ, ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗਾਂ ਪਾਏ ਜੀਉ। ਮੈਂ ਐਡਾ ਵੱਡਾ ਮਹਾਨ ਗੁਰਸਿੱਖ ਲੱਭਾ। ਗੁਰੂ ਸਾਹਿਬ ਕਹਿੰਦੇ, ਮੇਰਾ ਜੀ ਕਰਦਾ ਮੈਂ ਉਹਦੇ ਪੈਰ ਧੋਵਾਂ ਤੇ ਉਹਨੂੰ ਪੱਖਾ ਕਰਾਂ। ਉਹ ਬਾਬਾ ਬੁੱਢਾ ਜੀ। ਬਾਬਾ ਬੁੱਢਾ ਜੀ 98 ਸਾਲ ਦੇ, ਤੇ ਗੁਰੂ ਅਰਜਨ ਦੇਵ ਜੀ ਬਿਠਾਉਂਦੇ ਨੇ ਹਰਿਮੰਦਰ ਸਾਹਿਬ 'ਚ। ਅੱਜ ਸਾਡੀ ਕਮੇਟੀ 58 ਸਾਲ ਦੇ ਗ੍ਰੰਥੀ ਨੂੰ ਰਿਟਾਇਰ ਕਰ ਦਿੰਦੀ ਹੈ। ਗੁਰੂ ਸਾਹਿਬ ਸਿਆਣੇ ਸੀ ਜਾਂ ਅੱਜ ਸਾਡੀ ਕਮੇਟੀ ਦੇ ਲੀਡਰ ਸਿਆਣੇ ਨੇ? ਇਹ ਸਰਕਾਰੀ ਸਿਸਟਮ ਜਦੋਂ ਦਾ ਵੜਿਆ ਸਾਡੇ ਸਿਧਾਂਤ ਦੇ ਵਿੱਚ, ਉਦੋਂ ਤੇ ਸਾਡੀ ਬਰਬਾਦੀ ਹੋ ਗਈ। ਪੰਜ ਸਿੰਘ ਗੁਰੂ ਸਾਹਿਬ ਜਿਹੜੇ ਸੀਸ ਲੈ ਕੇ ਗਏ, ਉਹ ਤਨਖਾਹ ਦੇ ਭੁੱਖੇ ਹੋਣਗੇ? ਜਿਹੜੇ ਗ੍ਰੰਥੀਆਂ ਨੂੰ ਰਿਟਾਇਰ ਕਰਦੇ, ਉਹਨਾਂ ਨੂੰ ਉੱਥੇ ਬਿਠਾ ਦਿੰਦੇ ਤੇ ਉਹ ਫਿਰ ਹੁਕਮ ਪਾਲਦੇ ਨੇ ਆਪਣੇ ਮਾਲਕ ਦਾ। ਮੈਨੂੰ 2, 2.25 ਸਾਲ ਇਹ ਸੇਵਾ ਮਿਲੀ ਸੀ। ਕੋਈ ਪ੍ਰਬੰਧਕ ਕਮੇਟੀ, ਕੋਈ ਅਕਾਲੀ ਦਲ ਦਾ ਲੀਡਰ ਕੋਈ ਸਾਬਤ ਕਰਕੇ ਦਿਖਾਵੇ ਮੈਂ 10 ਪੈਸੇ ਵੀ ਲਏ ਹੋਣ, ਤਨਖਾਹ ਦੇ ਤੌਰ ਤੇ ਜਾਂ ਕਿਸੇ ਸਲਿੱਪ ਦੇ ਤੌਰ ਤੇ, ਕਿਸੇ ਵੀ ਬਹਾਨੇ ਗੁਰੂ ਘਰ ਚੋਂ। ਗੁਰੂ ਮਹਾਰਾਜ ਕਿਰਪਾ ਕਰੇ, ਸੰਗਤਾਂ ਕੁਰਬਾਨ ਹੋ ਜਾਂਦੀਆਂ ਨੇ ਜੇ ਤੁਸੀਂ ਗੁਰੂ ਲਈ ਕੁਝ ਕਰੋ। ਇਹ ਤਨਖਾਹਾਂ ਨਾਲ ਕੀ ਬਣਦਾ ਇਹ? ਪਰ ਇਹ ਸਾਡਾ ਸਿਸਟਮ ਜਿਹੜਾ ਵਿਕਾਊ ਹੋ ਗਿਆ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਆਪਣੀ ਹੋਂਦ ਦੀ, ਸਿੱਖ ਕੌਮ ਦੀ ਹੋਂਦ ਦੀ। ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ, ਇਹ ਸਾਡੀ ਦਰਗਾਹ ਦੀ ਬਾਣੀ, ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਦਰ ਦੀ ਬਾਣੀ ਹੈ। ਜਿੱਦਣ ਇਹਦੇ ਵਿੱਚ ਮਿਲਾਵਟ ਆ ਗਈ, ਉਦਣ ਸਾਡੀ ਕੌਮ ਦੀ ਹੋਂਦ ਖਤਮ। ਅੱਜ ਇਸ ਬਾਣੀ ਤੋਂ ਸੇਧ ਲੈਂਦੇ ਨੇ ਅਮਰੀਕਾ ਦੇ ਜਿਹੜੇ ਵੱਡੇ ਵੱਡੇ ਵਿਗਿਆਨਕ ਨੇ, ਜੋ ਕੁਝ ਗੁਰੂ ਸਾਹਿਬ ਬਾਣੀ 'ਚ ਕਹਿ ਗਏ। ਪਰ ਜਦੋਂ ਇਹਦੇ ਵਿੱਚ ਚੇਂਜ ਆ ਗਿਆ, ਉਦੋਂ ਸਾਡੇ ਪੱਲੇ ਕੱਖ ਨਹੀਂ ਰਹਿਣਾ। ਹੁਣ ਮੈਂ ਤੁਹਾਨੂੰ ਦੱਸਾਂ, ਸਾਡੇ ਕੋਲ ਖਜ਼ਾਨਾ ਸੀ 400-400 ਸਾਲ ਪੁਰਾਣੇ ਗ੍ਰੰਥਾਂ ਦਾ, 200 ਗ੍ਰੰਥ, ਪੁਰਾਤਨ ਗ੍ਰੰਥ ਲੜੀਵਾਰ ਲਿਖੇ ਹੋਏ ਹੱਥ ਨਾਲ, ਬਾਬਾ ਹਰਦਾਸ ਵਾਲੀ ਸੁਨਹਿਰੀ ਪੋਥੀ, 200 ਗ੍ਰੰਥ ਵੱਖ-ਵੱਖ ਆਕਾਰ ਦੇ, ਵੱਖ-ਵੱਖ ਸਮਿਆਂ ਦੇ। ਉਹਨਾਂ ਤੇ ਕੁਛ ਕੁਛ ਉਹਦੇ ਵਿੱਚ ਐਡੇ ਕੀਮਤੀ ਗ੍ਰੰਥ ਸੀਗੇ ਜਿਨ੍ਹਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਾਈਨ। ਅੱਜ ਤੁਸੀਂ ਦੇਖੋ, ਜਦੋਂ ਗੁਟਕਾ ਲੈਂਦੇ ਹੋ, ਅੰਮ੍ਰਿਤਸਰੋਂ ਗੁਟਕਾ ਖਰੀਦਦੇ ਹੋ, ਉੱਤੇ ਲਿਖਿਆ ਹੁੰਦਾ, ਸ਼ੁੱਧ ਕੀਤਾ ਗ੍ਰੰਥੀ ਦਰਬਾਰ ਸਾਹਿਬ ਗਿਆਨੀ ਮੋਹਨ ਸਿੰਘ ਨੇ। ਤੁਹਾਨੂੰ ਤਸੱਲੀ ਹੁੰਦੀ ਕਿ ਗੁਟਕਾ ਬਿਲਕੁਲ ਸ਼ੁੱਧ ਹੋਊਗਾ, ਅੱਖਰ ਅੱਖਰ ਸ਼ੁੱਧ ਹੋਊ। ਛਾਪੇਖਾਨੇ 'ਚ ਗਲਤੀਆਂ ਆਉਂਦੀਆਂ ਨੇ, ਸ਼ੁੱਧ ਹੋਊਗਾ, ਤੁਸੀਂ ਲੈ ਲੈਂਦੇ ਹੋ। ਜਿਹੜੀ ਬੀੜ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਈਨ ਨੇ, ਗੁਰੂ ਤੇਗ ਬਹਾਦਰ ਸਾਹਿਬ ਦੇ ਸਾਈਨ ਨੇ, ਗੁਰੂ ਹਰਰਾਏ ਸਾਹਿਬ ਜੀ ਦੇ ਸਾਈਨ ਨੇ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਸਾਈਨ ਨੇ, ਉਹ ਬੀੜ ਕਿੰਨੀ ਕੁ ਕੀਮਤੀ ਸਾਡੇ ਲਈ। ਅਸੀਂ ਅੱਖਾਂ ਮੀਟ ਕੇ ਉਹਦੇ ਤੋਂ ਗਵਾਹੀ ਲੈ ਕੇ ਇਹ ਛਾਪੇ ਦੀਆਂ ਗਲਤੀਆਂ ਕੱਢ ਸਕਦੇ।
ਅੱਜ ਮੈਂ ਅਕਾਲ ਤਖਤ ਸੇ ਜਿੰਨੀ ਦੇਰ ਰਿਹਾ, ਮੈਨੂੰ ਪਤਾ ਗੁਰੂ ਗ੍ਰੰਥ ਸਾਹਿਬ ਛਾਪੇ ਦੇ ਵਿੱਚ ਬਹੁਤ ਗਲਤੀਆਂ ਆ ਰਹੀਆਂ। ਇੱਕ ਸਰੂਪ ਦੇ ਤਿੰਨ ਤਿੰਨ ਸਰੂਪ ਬਣੇ ਨੇ ਤੇ ਇਹ ਸਰੂਪ ਹਜ਼ਾਰਾਂ 'ਚ ਨੇ, ਇਹ ਗਲਤੀਆਂ ਹਜ਼ਾਰਾਂ 'ਚ ਨੇ। ਇਹ ਵਿਦ ਰਿਕਾਰਡ ਲਿਖਿਆ ਹੋਇਆ ਸਾਰਾ ਕੁਝ ਪਿਆ, ਕਿਸੇ ਨੂੰ ਸ਼ੌਕ ਨਹੀਂ ਗਾ ਠੀਕ ਕਰ ਲੇ। ਪਰ ਉਹ ਜਦੋਂ ਅਸੀਂ, ਮੈਂ ਮਿਸਾਲ ਦੇ ਤੌਰ ਤੇ ਜਦੋਂ ਮੀਟਿੰਗ ਹੋਈ ਬਹੁਤ ਵੱਡੇ ਮਹਾਂਪੁਰਖਾਂ ਦੀ, ਮਿਸ਼ਨਰੀ ਕਾਲਜਾਂ ਦੇ, ਜਿਨ੍ਹਾਂ ਨੇ ਦੋਸ਼ ਲਾਇਆ ਕਿ ਬਾਣੀ ਬਦਲੀ ਜਾ ਰਹੀ, ਮੈਂ ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ। ਮੈਂ ਕਿਹਾ, ਦੱਸੋ ਕਿੱਥੇ ਬਾਣੀ ਬਦਲੀ ਜਾ ਰਹੀ? ਕਹਿੰਦੇ ਸਾਨੂੰ ਇੱਥੇ ਇੱਥੇ ਪਤਾ ਲੱਗਾ। ਮੈਂ ਉਹਨਾਂ ਨੂੰ ਕਿਹਾ, ਦੱਸੋ ਤੁਸੀਂ ਕੀ ਕਰ ਰਹੇ? ਉਹਨਾਂ ਫਿਰ ਦੱਸਿਆ ਕਿ ਇੱਥੇ ਅਸੀਂ ਬਾਣੀ ਨਹੀਂ ਬਦਲ ਸਕਦੇ, ਨਾ ਸਾਡੇ 'ਚ ਹਿੰਮਤ ਆ, ਨਾ ਸਾਡੇ 'ਚ ਸੋਝੀ ਆ। ਅਸੀਂ ਤੇ ਇਹ ਦੇਖ ਰਹੇ ਕਿ ਹਰੇਕ ਐਡੀਸ਼ਨ ਦੇ ਵਿੱਚ ਸਰੂਪ ਵਿਗੜਦਾ ਜਾ ਰਿਹਾ ਸ਼ਬਦਾਂ ਦਾ। ਇੱਕ ਸਾਲ ਦਾ ਐਡੀਸ਼ਨ ਛਪਦਾ, ਉਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਇਹ ਸਰੂਪ ਜਿਹੜਾ ਹੈ, ਸਰੂਪ ਐ ਸੰਨ ਛਪਿਆ, ਇਹਦੀ ਐਸ ਐਸ ਪੰਨੇ ਤੇ ਇਹ ਤੁਕ ਆ ਵਿਹਾਜਿਆ। ਉਦੋਂ ਅਗਲੇ ਸਾਲ ਦਾ ਉਹੀ ਸਰੂਪ ਆ ਵਿਹਾਇਆ। ਉਦੋਂ ਅਗਲੇ ਸਾਲ ਦੇ ਐਡੀਸ਼ਨ ਚ ਆ ਗਿਆ ਵਝਾਇਆ। ਉਹ ਕਹਿੰਦਾ ਅਸੀਂ ਤੇ ਇਹ ਦੇਖ ਰਹੇ ਵੀ ਇਹਨਾਂ ਤਿੰਨਾਂ ਚੋਂ ਅਸਲੀ ਸਰੂਪ ਕਿਹੜਾ, ਉਹ ਅਸੀਂ ਨਹੀਂ ਲੱਭ ਸਕਦੇ। ਉਹ ਮੈਂ ਨਿਸ਼ਾਨੀਆਂ ਹੀ ਲਾ ਰਿਹਾ, ਅਸੀਂ ਲੱਭ ਨਹੀਂ ਸਕਦੇ। ਲੱਭਣਾ ਹੈ ਤੇ ਪੁਰਾਤਨ ਸਰੂਪਾਂ ਤੋਂ ਲੱਭਣਾ। ਜਦੋਂ ਪੁਰਾਤਨ ਸਰੂਪ ਪ੍ਰਕਾਸ਼ ਕੀਤੇ ਹੋਣਗੇ, ਸਾਰੇ ਗ੍ਰੰਥੀਆਂ ਅੱਗੇ ਮਾਈਕ ਹੋਣਗੇ ਤੇ ਇੱਕ ਸਿੱਖ ਜਿਹੜਾ ਇਹ ਸਰੂਪ ਜਿਹੜਾ ਉਹਦੀ ਇੱਕ ਇੱਕ ਜਿਹੜੀ ਗਲਤੀਆਂ ਅਸੀਂ ਨਿਸ਼ਾਨੀਆਂ ਲਾਈਆਂ ਉਹਨਾਂ ਨੂੰ ਕਲੀਅਰ ਕਰਾਂਗੇ ਤੇ ਜਿਹੜੀ ਜ਼ਿਆਦਾਤਰ ਸਰੂਪਾਂ ਦੇ ਵਿੱਚ ਸਹੀ ਸਰੂਪ ਸ਼ਬਦ ਆਊਗਾ ਉਹਨੂੰ ਅਸੀਂ ਆਇਡੈਂਟੀਫਾਈ ਕਰਕੇ ਇੱਕ ਸਰੂਪ ਤਿਆਰ ਕਰਾਂਗੇ। ਇੱਕ ਸਰੂਪ ਜਿਹੜੀ ਫਿਲਮ ਤੋਂ ਤਿਆਰ ਕਰਾਂਗੇ, ਉਹ ਚੋਂ ਪੰਜ ਸਰੂਪ ਤਿਆਰ ਕਰਕੇ ਪੰਜ ਜਗ੍ਹਾ ਤੇ ਪ੍ਰੀਜ਼ਰਵ ਕਰਾਂਗੇ ਤੇ ਅੱਗੇ ਤੋਂ ਹੁਕਮ ਦੇਵਾਂਗੇ ਅਕਾਲ ਤਖਤ ਤੋਂ ਕਿ ਇਹ ਜਦੋਂ ਵੀ ਸਰੂਪ ਛਪੇ, ਗੁਰੂ ਗ੍ਰੰਥ ਸਾਹਿਬ ਭਵਨ ਛਪੇ ਤੇ ਉੱਤੇ ਨੰਬਰ ਲੱਗੇ ਕਿ ਇਹ ਕਿਸ ਸੰਨ ਦਾ ਤੇ ਕਿੰਨੀ ਇਹਦੀ ਗਿਣਤੀ ਕਿੰਨੀ ਹੈ, ਤਾਂ ਕਿ ਜਦੋਂ ਗੁਆਚੇ ਜਾਂ ਕੋਈ ਬੇਅਦਬੀ ਹੋਵੇ ਸਾਨੂੰ ਪਤਾ ਲੱਗ ਸਕੇ ਤੇ ਹੋਰ ਕਿਤੇ ਛਾਪਣ ਦੀ ਇਜਾਜ਼ਤ ਨਾ ਦਿੱਤੀ ਜੇ, ਤਾਂ ਅਸੀਂ ਸਰੂਪ ਬਚਾ ਸਕਦੇ ਹਾਂ। ਪਰ ਉਹ ਜਿਉਂ ਦਾ ਤਿਉਂ ਮਾਮਲਾ ਉੱਥੇ ਪਿਆ। ਮੇਰੇ ਕਹਿਣ ਤੋਂ ਭਾਵ ਸੀਗਾ, ਜਿਹੜੇ ਸਰੂਪ ਸੀ ਪੁਰਾਤਨ, ਜਿਨ੍ਹਾਂ ਤੋਂ ਅਸੀਂ ਅਗਵਾਈ ਲੈਣੀ ਸੀ, ਉਹ ਫੌਜ ਲੈ ਗਈ 84 ਚ। 84 ਜਦੋਂ ਲੈ ਗਈ ਤੇ ਉਦੋਂ ਮਨਮੋਹਨ ਸਿੰਘ ਨੂੰ ਅਪਰੋਚ ਕੀਤਾ। ਰਾਸ਼ਟਰਪਤੀ ਸੀਗਾ ਅਬੁਲ ਕਲਾਮ, ਬੜਾ ਵਿਗਿਆਨੀ ਤੇ ਬਹੁਤ ਵਿਦਵਾਨ, ਉਹਨੂੰ ਅਪਰੋਚ ਕੀਤਾ ਤੇ ਉਹਨਾਂ ਨੇ ਆਰਡਰ ਕੀਤਾ ਕਿ ਵਾਪਸ ਦੇ ਕੇ ਆਓ। ਉਦੋਂ ਸੀਬੀਆਈ ਤਿੰਨ ਕਿਸ਼ਤਾਂ ਦੇ ਵਿੱਚ 90 ਤੋਂ ਪਹਿਲਾਂ ਪਹਿਲਾਂ ਪ੍ਰਬੰਧਕ ਕਮੇਟੀ ਨੂੰ ਦੇ ਕੇ ਗਈ ਸਰੂਪ। ਇਹ ਸਾਨੂੰ ਉਦੋਂ ਪਤਾ ਲੱਗਾ ਜਦੋਂ ਇੱਕ ਰਿਟ ਪਟੀਸ਼ਨ ਕੀਤੀ ਇੱਕ ਸਿੱਖ ਨੇ ਜੀ, ਇਹ ਸਰੂਪ ਨਹੀਂ ਮਿਲ ਰਹੇ।
ਤੋ ਉਹ ਹਾਈ ਕੋਰਟ ਨੇ ਆਰਡਰ ਦੇ ਦਿੱਤਾ ਸਾਰੀਆਂ ਏਜੰਸੀਆਂ ਨੂੰ, CBI ਨੂੰ, ਹੋਮ ਮਿਨਿਸਟਰੀ ਨੂੰ, ਡਿਫੈਂਸ ਮਿਨਿਸਟਰੀ ਨੂੰ ਕਿ ਤੁਸੀਂ ਲੈ ਗਏ ਸੀ, ਇਹ ਕਿੱਥੇ ਗਏ ਦੱਸੋ। ਉਹਨਾਂ ਨੇ ਆ ਕੇ ਐਫੀਡੇਵਿਟ ਦਿੱਤਾ ਇੱਕ, ਉਹਦੇ ਵਿੱਚ ਨਾਲ ਲਿਸਟ ਦਿੱਤੀ। ਲਿਸਟ ਬਹੁਤ ਸੋਹਣੀ ਹੱਥ ਨਾਲ ਬਣੀ ਤੇ 200 ਸਰੂਪ ਗੁਰੂ ਗ੍ਰੰਥ ਸਾਹਿਬ, ਉਹਨਾਂ 'ਚ ਇੱਕ ਭਾਈ ਹਰਦਾਸ ਵਾਲੀ ਸੁਨਹਿਰੀ ਪੋਥੀ, ਉਹਨਾਂ 'ਚ ਦੋ ਖਰੜੇ ਜਨਮ ਸਾਖੀਆਂ ਦੇ ਅਸਲ, ਦੋ ਦਸਮ ਗ੍ਰੰਥ ਅਸਲ ਪੁਰਾਤਨ, 28 ਹੁਕਮਨਾਮੇ ਗੁਰੂ ਸਾਹਿਬ ਦੇ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਤੇਗ ਬਹਾਦਰ ਸਾਹਿਬ, ਮਾਤਾ ਸੁੰਦਰੀ ਜੀ ਦੇ, ਮਾਤਾ ਸਾਹਿਬ ਕੌਰ ਦੇ, ਬਾਬਾ ਬੰਦਾ ਸਿੰਘ ਬਹਾਦਰ ਦੇ 28 ਹੁਕਮਨਾਮੇ। ਉਹ ਸਾਰੇ ਦੇ ਸਾਰੇ ਉਹਨਾਂ ਨੇ ਕਿਹਾ ਅਸੀਂ ਇਹਨਾਂ ਨੂੰ ਤਿੰਨਾਂ ਕਿਸ਼ਤਾਂ 'ਚ ਦਿੱਤੇ ਆ, ਤੇ ਜਦੋਂ ਦਿੱਤੇ ਆ ਅਖਬਾਰ ਦੇ ਸਾਹਮਣੇ ਪੱਤਰਕਾਰਾਂ ਦੇ ਦਿੱਤੇ ਆ ਤੇ ਇਹ ਸਾਈਨ ਕਰਵਾ ਕੇ ਦਿੱਤੇ ਆ। ਜਿਨ੍ਹਾਂ ਨੇ ਸਾਈਨ ਕੀਤੇ ਨੇ ਉਹਨਾਂ ਨੇ ਰਿਸੀਵ ਕੀਤੇ, ਇਹ ਉਹਨਾਂ ਨੂੰ ਪੁੱਛੋ ਕਿੱਥੇ ਰੱਖੇ ਆ। ਫਿਰ ਜਿਹੜਾ ਜਿੱਥੇ ਰੱਖੇ ਰੈਫਰੈਂਸ ਲਾਇਬ੍ਰੇਰੀ, ਉਹਦੇ ਵਿੱਚ ਜਿਹੜੇ ਰਜਿਸਟਰ ਰੱਖੇ ਉਹਨਾਂ ਤੇ ਅੰਦਰਾਜ ਨੇ ਕਿ ਇੰਨਾ ਸਮਾਨ ਆਇਆ, 200 ਗ੍ਰੰਥ ਆਏ, 28 ਹੁਕਮਨਾਮੇ ਆਏ, ਦੋ ਦਸਮ ਗ੍ਰੰਥ ਦੇ ਸਰੂਪ ਆਏ, ਦੋ ਖਰੜੇ ਜਨਮ ਸਾਖੀਆਂ ਦੇ ਆਏ। ਅੰਦਰਾਜ ਦਰਜ ਹੋਏ, ਅਲਮਾਰੀਆਂ 'ਚ ਟਿਕੇ, ਅਲਮਾਰੀਆਂ ਦੇ ਉੱਤੇ ਲਿਖਿਆ ਹੋਇਆ CBI ਵੱਲੋਂ ਰਿਟਰਨ ਸਮਾਨ ਇਸ ਅਲਮਾਰੀ 'ਚ। ਅੱਜ ਉਹ ਅਲਮਾਰੀਆਂ ਖਾਲੀ ਨੇ। ਮੈਂ 2-2.5 ਸਾਲ ਤੋਂ ਰੌਲਾ ਪਾ ਰਿਹਾ ਪ੍ਰਧਾਨਾਂ ਨੂੰ ਕਿ ਸਾਨੂੰ ਦੱਸੋ ਕਿੱਥੇ ਗਈਆਂ, ਇਹ ਕਿਸ ਨੂੰ ਦਿੱਤੇ, ਕਿਉਂ ਦਿੱਤੇ ਤੇ ਆਉਣਗੇ ਕਦੋਂ, ਪਰ ਮੈਨੂੰ ਕੋਈ ਜਵਾਬ ਨਹੀਂ ਮਿਲਿਆ। ਪ੍ਰਧਾਨਗੀ ਕਹਿੰਦੇ ਅਸੀਂ ਕਰਨੀ ਆ, ਹੋਰ ਨਹੀਂ ਕੋਈ ਕਰ ਸਕਦਾ, ਸਾਡਾ ਟੱਬਰ ਕਰੂਗਾ। ਪਰ ਇਹ ਜਿਹੜਾ ਸਾਡਾ ਖਜ਼ਾਨਾ, ਇਹ ਕੌਣ ਦਊਗਾ? ਇਹਦਾ ਜਵਾਬ ਕੌਣ ਦਊਗਾ? ਨਾ ਅਕਾਲੀ ਦਲ ਦਾ ਪ੍ਰਧਾਨ ਦੇਵੇ, ਨਾ ਇਹਦੇ ਬਾਪ ਨੇ ਦਿੱਤਾ, ਨਾ ਇਹ ਦੇਵੇ, ਨਾ ਕੋਈ ਪ੍ਰਧਾਨ ਦੇ ਕੇ ਗਿਆ, ਨਾ ਮੱਕੜ ਦੇ ਕੇ ਗਿਆ, ਨਾ ਲੌਂਗੋਵਾਲ ਦੇ ਕੇ ਗਿਆ, ਨਾ ਹੀ ਇਹ ਜਿਹੜਾ ਕਿਰਪਾਲ ਸਿੰਘ ਬਡੂੰਗਰ ਦੇ ਕੇ ਗਿਆ, ਨਾ ਬੀਬੀ ਜਗੀਰ ਕੌਰ ਨੇ ਦਿੱਤਾ। ਕੋਰਟ ਪੁੱਛਦੀ ਰਹੀ, ਨਹੀਂ ਜਵਾਬ ਦਿੱਤਾ। ਜੇ ਦਿੱਤਾ ਤੇ ਹੁਣ ਆ ਕੇ ਝੂਠ ਬੋਲ ਕੇ ਦਿੱਤਾ ਇਸ ਪ੍ਰਧਾਨ ਨੇ ਕਿ ਇੱਥੇ ਹੀ ਸੱਜੇ ਖੱਬੇ ਹੋਣਗੇ, ਅਸੀਂ ਲੱਭ ਰਹੇ ਹਾਂ। ਫਿਰ ਅਸੀਂ ਕਿਹਾ ਲੱਭ ਕੇ ਦੇ, ਦਿਖਾ ਸਾਨੂੰ, ਅਸੀਂ ਦਰਸ਼ਨ ਕਰਨਾ ਚਾਹੁੰਦੇ ਹਾਂ, ਪਰ ਨਹੀਂ ਮਿਲ ਰਹੇ। ਸਾਧ ਸੰਗਤ ਜੀ, ਇਹ ਸਰੂਪ ਨਾ ਮਿਲੇ ਤੇ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਚੇਂਜ ਆਊਗਾ ਜ਼ਰੂਰ। ਅਸੀਂ ਉਹਨੂੰ ਝੁਠਲਾ ਨਹੀਂ ਪਾਵਾਂਗੇ, ਅਸੀਂ ਦੱਸ ਨਹੀਂ ਪਾਵਾਂਗੇ ਅਸਲੀ ਸਰੂਪ ਕਿਹੜਾ। ਅਸੀਂ ਇਹ ਨਹੀਂ ਦੱਸ ਪਾਵਾਂਗੇ ਅਯੁੱਧਿਆ ਵਾਲਾ ਰਾਮ ਹੀ ਹੈ ਇਹਦੇ ਵਿੱਚ ਜਾਂ ਅਕਾਲ ਪੁਰਖ ਸੱਚੇ ਵਾਹਿਗੁਰੂ ਦਾ ਨਾਮ ਰਾਮ ਹੈ ਉਹ ਆ, ਇਹ ਨਹੀਂ ਦੱਸ ਪਾਵਾਂਗੇ। ਇਹ ਲੜਾਈਆਂ ਪੈਣਗੀਆਂ ਬਹੁਤ ਜ਼ਿਆਦਾ। ਆਪਣੀ ਆਪਣੀ ਜਿਹੜੀ ਹਸਤੀ ਆ, ਜਿੰਨੇ ਕੁ ਵੀ ਅਸੀਂ ਸਿੱਖ ਆਂ, ਅਸੀਂ ਆਪਣੀ ਹੋਂਦ ਨੂੰ ਬਰਕਰਾਰ ਰੱਖਣ 'ਚ ਯੋਗਦਾਨ ਪਾਈਏ। ਤੁਸੀਂ ਆਪਣਾ ਇਲਾਕਾ ਜਿਹੜਾ ਜੈਤੋਂ ਦਾ ਹਲਕਾ, ਇਹਦੇ ਵਿੱਚ ਮੇਰੇ ਕੋਲੇ ਸਰਦਾਰ ਸੁਖਜਿੰਦਰ ਸਿੰਘ ਜੀ ਆਏ, ਹੋਰ ਨਾਲ ਚਾਰ ਸਿੱਖ ਆਏ, ਇੱਥੇ ਬੈਠੇ ਨੇ। ਮੈਨੂੰ ਉਹਨਾਂ ਕਿਹਾ ਜੀ ਤੁਹਾਡਾ ਬੰਦਾ ਨਹੀਂ ਇੱਧਰ ਸਾਡੇ ਕੋਲ। ਮੈਂ ਕਿਹਾ ਤੁਸੀਂ ਸਾਰੇ ਗੁਰੂ ਦੇ ਸਿੱਖ ਹੋ, ਆਪਾਂ ਵੀ ਸਾਰੇ ਗੁਰੂ ਸਿੱਖ ਆ, ਬੰਦਾ ਤੁਸੀਂ ਲੱਭੋ, ਅਸੀਂ ਘਰ ਆ ਕੇ ਟਿਕਟ ਦਿਆਂਗੇ। ਬੰਦੇ ਦੀ ਗਰੰਟੀ ਤੁਸੀਂ ਲਓ, ਜਿਹਨੂੰ ਤੁਸੀਂ ਜਿਤਾ ਸਕਦੇ ਹੋ, ਜਿਹੜਾ ਜਿੱਤਣ ਦੇ ਕਾਬਲ ਆ, ਜਿਹੜਾ ਅਖਲਾਕ ਵਾਲਾ, ਜਿਹੜਾ ਵਿਕਰ ਵਾਲਾ ਨਹੀਂ, ਉਹਨੂੰ ਖੜ੍ਹਾ ਕਰੋ, ਅਸੀਂ ਸਪੋਰਟ ਕਰਾਂਗੇ ਤੇ ਅਸੀਂ ਸਾਰੇ ਜਾਣੇ ਮਿਲ ਕੇ ਉਹਨੂੰ ਗੁਰੂ ਮਹਾਰਾਜ ਗੁਰੂ ਰਾਮਦਾਸ ਦਾ ਸੇਵਕ ਬਣਾਈਏ। ਇਸ ਤਰ੍ਹਾਂ ਦੇ ਆਪਾਂ 125, 150 ਜਿਹੜਾ ਮੈਂਬਰ ਉਹ ਲੱਭ ਲਈਏ ਤੇ ਸਾਡੀ ਇਹ ਗੁਰੂ ਘਰ ਦੀ ਵਿਰਾਸਤ ਬਚੀ ਰਹਿ ਸਕਦੀ ਜੇ ਬਚਾ ਲਈਏ ਤੇ, ਨਹੀਂ ਤੇ ਸਾਡਾ ਫੱਕਾ ਨਾ ਰਿਹਾ ਜੇ ਤੇ ਨਾ ਰਹਿਣਾ ਜੇ। ਸਾਡੇ ਗਰੀਬ ਬੱਚਿਆਂ ਦਾ ਹਾਲ ਦੇਖੋ, ਈਸਾਈ ਬਣ ਰਹੇ ਨੇ। ਇਹ ਪੱਕੀ ਗੱਲ ਹੈ, ਪੱਕੀ ਰਿਪੋਰਟ ਹੈ। ਇਹ ਨਹੀਂ ਹੋਣਾ ਚਾਹੀਦਾ। ਸਾਡੇ ਕੋਲ ਸਮਰੱਥਾ ਹੈ, ਸਾਡੇ ਕੋਲ ਪੈਸਾ, ਸਾਡੇ ਕੋਲ ਗੁਰੂ ਘਰ ਦੀ ਇਹ ਸ਼ੁਰੂ ਤੋਂ ਬਾਬੇ ਕੇ ਤੇ ਬਾਬਰ ਕੇ ਦੋ ਗੱਲਾਂ ਤੁਰੀਆਂ ਨੇ ਗੁਰੂ ਨਾਨਕ ਸਾਹਿਬ ਦੇ ਟਾਈਮ ਤੋਂ। ਦੀਨ ਦੀ ਪਾਤਸ਼ਾਹੀ ਗੁਰੂ ਨਾਨਕ ਦੀ, ਦੁਨੀਆ ਦੀ ਪਾਤਸ਼ਾਹੀ ਬਾਬਰ ਦੀ। ਇਹ ਬਾਬਰ ਦੇ ਪੋਤਰੇ ਨੇ, ਇਹਨੇ ਔਰੰਗਜ਼ੇਬ ਦੇ ਪੋਤਰੇ ਨੇ ਜਦੋਂ ਚਿੱਠੀ ਲਿਖੀ ਪੰਥ ਖਾਲਸੇ ਨੂੰ, ਜਦੋਂ ਸਾਜ਼ਿਸ਼ ਕਰਕੇ ਬੰਦਾ ਸਿੰਘ ਬਹਾਦਰ ਨੂੰ ਮਰਵਾਇਆ, ਉਦੋਂ ਉਹਨਾਂ ਨੇ ਆਏ ਦੂਤ ਪੰਥ ਕੇ ਪਾਸ, ਗਿਆਨੀ ਗਿਆਨ ਸਿੰਘ ਜੀ ਮਾਲਵੇ ਦੇ ਹੋਏ ਨੇ, ਭਾਈ ਮਨੀ ਸਿੰਘ ਜੀ ਦੀ ਵੰਸ਼ ਦੇ ਵਿੱਚੋਂ ਇਤਿਹਾਸਕਾਰ, ਉਹ ਲਿਖਦੇ ਨੇ, ਆਏ ਦੂਤ ਪੰਥ ਕੇ ਪਾਸ, ਪਠਿਓ ਸ਼ਾਹ ਨੇ ਯੂੰ ਲਿਖ ਖਾਸ, ਹਮ ਔਰ ਤੁਮ ਸਭ ਹੀ ਗੁਰਸਿੱਖ ਹੈਂ, ਗਏ ਸਤਿਗੁਰੂ ਆਪੇ ਲਿਖ ਹੈਂ। ਬਾਬੇ ਔਰ ਬਾਬਰ ਕੇ ਦੋਊ, ਆਪ ਕਰੇ ਪਰਮੇਸ਼ਰ ਸੋਊ। ਯੂੰ ਸਿੰਘਨ ਕੇ ਚਿੱਤ ਚੁਰਾਇ ਕੇ, ਖਿਲਤ ਸਗਾਤਾਂ ਦੌਲਤ ਦੇ ਕੇ, 12 ਪਿੰਡ ਅਮਰ ਗੁਰ ਵਾਰੇ, ਤੇ ਭੀ ਦੀਏ ਹੇਤ ਗੁਜ਼ਾਰੇ। ਇਸ ਤਰ੍ਹਾਂ ਖਰੀਦਿਆ, ਬੰਦਾ ਸਿੰਘ ਬਹਾਦਰ ਨੂੰ ਮਰਵਾਇਆ। ਇਹ ਸਾਜ਼ਿਸ਼ਾਂ ਸ਼ੁਰੂ ਤੋਂ ਇਸ ਤਰ੍ਹਾਂ ਚੱਲਦੀਆਂ ਆਈਆਂ। ਇਹ ਜਿਹੜਾ ਸਿਸਟਮ ਆ ਗੁਰੂ ਸਾਹਿਬ ਜੀ ਦਾ, ਇਹਨੂੰ ਭਾਈ ਗੁਰਦਾਸ ਜੀ ਨੇ ਵੀ ਲਿਖਿਆ ਆਪਣੀ ਬਾਣੀ 'ਚ। ਉਹ ਕਹਿੰਦੇ, ਦੁਨੀਆਵਾਂ ਪਾਤਸ਼ਾਹ ਹੋਏ, ਦੇ ਮਰੇ ਪੁੱਤੇ ਪਾਤਸ਼ਾਹੀ। ਦੁਨੀਆ ਦੇ ਜਿਹੜੇ ਪਾਤਸ਼ਾਹ ਹੁੰਦੇ ਨੇ, ਉਹ ਆਪਣੇ ਪੁੱਤਰ ਨੂੰ ਪਾਤਸ਼ਾਹੀ ਦੇ ਕੇ ਮਰਨਾ ਚਾਹੁੰਦੇ ਨੇ। ਫਿਰ ਦੋਹੀ ਫੇਰੇ ਆਪਣੀ ਹੁਕਮੀ ਬੰਦੇ ਔਰ ਸਿਪਾਹੀ। ਉਹ ਆਪਣੇ ਨਾਮ ਦੀ ਦੋਹੀ ਫੇਰਦਾ, ਆਪਣੇ ਪਿਓ ਤੋਂ ਵੱਡਾ ਬਦਮਾਸ਼ ਬਣ ਕੇ ਦਿਖਾਉਂਦਾ, ਜ਼ਾਲਮ ਬਣ ਕੇ ਦਿਖਾਉਂਦਾ, ਜਿਵੇਂ ਸ਼ਾਹਜਹਾਨ ਤੋਂ ਬਾਅਦ ਜਹਾਂਗੀਰ ਨੇ ਬਣ ਕੇ ਦਿਖਾਇਆ। ਇਹ ਜਿਹੜਾ ਸਿਸਟਮ ਸੀਗਾ, ਉਹ ਫਿਰ ਕਹਿੰਦੇ ਨੇ ਕਿ ਕੁਤਬਾ ਜਾਏ ਪੜ੍ਹਾਏ ਦਾ, ਕਾਜੀ ਮੁੱਲਾਂ ਕਰੇ ਉਗਾਹੀ। ਕਾਜੀ ਮੁੱਲਾਂ ਵੱਡੇ ਵੱਡੇ ਤੋਹਫੇ ਲੈ ਕੇ ਉਹਦੀ ਸਲਾਮਤੀ ਦੀ ਅਰਦਾਸ ਕਰਦੇ ਆ, ਦਰੂਦ ਪੜ੍ਹਦੇ ਆ। ਪਰ ਬਾਬਾਣੇ ਘਰ ਰੀਤ ਹੈ, ਗੁਰਮਤਿ ਗਾਡੀ ਰਾਹ ਨਿਬਾਹੀ। ਇੱਕੋ ਦੋਹੀ ਟਕਸਾਲਿਕ ਕੁਤਬਾ ਤਖਤ ਸੱਚਾ ਦਰਗਾਹੀ। ਗੁਰਮੁਖ ਸੁਖ ਫਲ ਦਾਤ ਇਲਾਹੀ। ਇਹ ਗੁਰੂ ਨਾਨਕ ਦੀ ਸਰਕਾਰ ਆ।
ਇਹ ਗੁਰੂ ਨਾਨਕ ਦੀ ਸਰਕਾਰ, ਸੱਚੀ ਸਰਕਾਰ, ਪਾਤਸ਼ਾਹ ਦੀ ਸਰਕਾਰ ਆ। ਇਹਨੂੰ ਬਚਾਉਣਾ ਸਾਡਾ ਸਾਰਿਆਂ ਦਾ ਧਰਮ ਆ। ਇੱਕ ਸਿਧਾਂਤ ਜਿਹੜਾ ਉਹਦਾ ਡਰ ਆ ਸਾਰੀ ਕੌਮ ਤੇ, ਇੱਕ ਸਿਧਾਂਤ ਆ ਜਿਹੜਾ ਅਕਾਲ ਤਖਤ ਤੇ ਸੁਸ਼ੋਭਿਤ ਹੋਊਗਾ ਤੇ ਆਲ ਓਵਰ ਵਰਲਡ ਵਿੱਚ ਵਸਦਾ ਸਿੱਖ ਇਹਨੂੰ ਮੱਥਾ ਟੇਕੂਗਾ, ਉੱਥੋਂ ਦੀਆਂ ਸਰਕਾਰਾਂ ਟੇਕਣਗੀਆਂ। ਸਾਡੇ ਕਿਤੋਂ ਦੇ ਮਸਲੇ ਇੱਥੇ ਆ ਕੇ ਹੱਲ ਹੋ ਸਕਦੇ ਆ, ਪਰ ਜੇ ਅਸੀਂ ਇਹਨੂੰ ਮਰਿਆਦਾ ਅਨੁਸਾਰ, ਸਿਧਾਂਤ ਅਨੁਸਾਰ ਚਲਾਈਏ। ਮੈਂ ਇੰਨੀਆਂ ਕੁ ਤੁਹਾਨੂੰ ਬੇਨਤੀਆਂ ਕਰਨ ਆਇਆ। ਮੈਨੂੰ ਤੁਸੀਂ 10 ਵਾਰੀ ਸੱਦੋਗੇ, ਮੈਂ ਫੇਰ ਆਊਂਗਾ, ਹੋਰ ਇਲਾਕਿਆਂ ਸੱਦ ਲਓ, ਉੱਥੇ ਵੀ ਆਊਂਗਾ। ਜਿਹੜੀ ਜਾਣਕਾਰੀ ਮੰਗੋਗੇ ਦੇਵਾਂਗਾ। ਕੋਈ ਤੁਹਾਨੂੰ ਮੇਰੇ ਤੇ ਸ਼ੱਕ ਹੋਏ, ਮੈਂ ਕਲੀਅਰ ਕਰੂੰਗਾ। ਪਰ ਆਪਾਂ ਸਾਰੇ, ਮੇਰੀ ਹੱਥ ਜੋੜ ਕੇ ਬੇਨਤੀ, ਇਹ ਨਾ ਦੇਖੋ ਤੁਸੀਂ ਆਮ ਆਦਮੀ ਪਾਰਟੀ ਨਾਲ ਹੋ, ਤੁਸੀਂ ਕਾਂਗਰਸ ਨਾਲ ਹੋ, ਤੁਸੀਂ ਅਕਾਲੀਆਂ ਨਾਲ ਹੋ, ਤੁਸੀਂ ਕਾਮਰੇਡ ਹੋ, ਤੁਸੀਂ ਬਸਪਾ ਨਾਲ। ਤੁਸੀਂ ਇਹ ਦੇਖੋ ਕਿ ਅਸੀਂ ਸਿੱਖੀ ਪਾਲੀ ਹੋਈ ਹੈ ਮੂੰਹ ਤੇ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਅਸੀਂ ਮੱਥਾ ਟੇਕ ਕੇ ਦੁੱਖ ਤੇ ਸੁੱਖ ਦੀ ਇੱਥੇ ਅਰਦਾਸ ਕਰਦੇ ਹਾਂ। ਇਸ ਨਿਯਮ ਨੂੰ, ਇਸ ਸਿਧਾਂਤ ਨੂੰ ਬਚਾਉਣਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਤੁਸੀਂ ਜਦੋਂ ਪ੍ਰਬੰਧਕ ਕਮੇਟੀ ਨੂੰ ਇਸ ਨਿਜ਼ਾਮ 'ਚ ਲਿਆਓਗੇ, ਆਪਣੇ ਧਰਮ ਦੀ ਵੋਟ ਪੰਥਕ ਅਕਾਲੀ ਲਹਿਰ ਨੂੰ ਦਿਓਗੇ, ਤੇ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਉੱਥੇ ਰਾਜਨੀਤੀ ਨਾ ਆਪ ਕਰਾਂਗੇ, ਨਾ ਕਿਸੇ ਨੂੰ ਵੜਨ ਦਿਆਂਗੇ ਰਾਜਨੀਤਿਕ ਬੰਦੇ ਨੂੰ। ਨਿਰੋਲ ਗੁਰੂ ਦੀ ਗੱਲ ਹੋਊਗੀ, ਗੁਰੂ ਦੇ ਸਿਧਾਂਤ ਦੀ ਗੱਲ ਹੋਊਗੀ, ਗਰੀਬ ਬੱਚਿਆਂ ਦੀ ਤਾਲੀਮ ਹੋਊਗੀ, ਗਰੀਬ ਦੇ ਇਲਾਜ ਲਈ ਹਸਪੀਟਲ ਦੀਆਂ ਸਹੂਲਤਾਂ ਹੋਣਗੀਆਂ, ਯਾਤਰੂ ਲਈ ਕਮਰਾ ਹੋਊਗਾ, ਗੁਰੂ ਘਰ ਦੀਆਂ ਜਾਇਦਾਦਾਂ ਤੇ ਚੈੱਕ ਰੱਖ ਕੇ ਜਿਹੜੀਆਂ ਗਈਆਂ ਉਹ ਵੀ ਵਾਪਸ ਲਿਆਵਾਂਗੇ। ਇਹ ਜਿਹੜਾ ਸਰਮਾਇਆ ਗੁਰੂ ਘਰ ਦਾ, ਗੁਰੂ ਗ੍ਰੰਥ ਸਾਹਿਬ ਪੁਰਾਤਨ ਗੁਰੂ ਦੇ ਸਰੂਪ, ਉਹ ਅਸੀਂ ਜਿਹੜੇ ਸਰੂਪ ਅੱਜ ਗਏ ਨੇ, ਸਾਡਾ ਇਹ ਕਹਿਣਾ ਪ੍ਰਧਾਨ ਨੂੰ ਵੀ ਤੂੰ FIR ਕਿਉਂ ਨਹੀਂ ਲਿਖਾਉਂਦਾ ਜੇ ਤੈਨੂੰ ਪਤਾ ਨਹੀਂ ਹੈਗੇ ਤੇ? ਪਰ FIR ਲਿਖਾਉਂਦਾ ਤੇ ਇਹਨਾਂ ਦਾ ਪਾਜ ਖੁੱਲ੍ਹਦਾ। ਇਹ ਹਿਸਟੋਰੀਕਲ ਗ੍ਰੰਥ ਨੇ, ਕਿਤੇ ਵੀ ਗਏ ਹੋਣਗੇ ਸਾਨੂੰ ਵਾਪਸ ਮਿਲ ਸਕਦੇ, ਪਰ ਲਿਖਾਵਾਂਗੇ ਰਿਪੋਰਟ ਤਾਂ ਮਿਲਣੇ, ਸਰਕਾਰ ਉਤਨਾ ਲੈ ਨਹੀਂ ਸਕਦੀ। ਪਰ ਸਾਡਾ ਬੇੜਾ ਗਰਕ ਕਰਨ ਨੂੰ ਇਹ ਅੱਜ ਤੱਕ ਖਾਮੋਸ਼ ਨੇ, ਚੁੱਪ ਨੇ, ਤੇ ਗਾਂਹ ਵੀ ਇਹਨਾਂ ਦਾ ਮੂੰਹ ਨਹੀਂ ਖੁੱਲ੍ਹਦਾ ਪਿਆ।